ਸਿਰਫ ਤੁਹਾਡੇ ਵਿੱਚ ਲੈਕਚਰ ਕਰ ਰਿਹਾ। ਲੈਕਚਰ ਕਰਦੇ ਕਰਦੇ ਮੇਰੀ ਇਹ ਬਿਮਾਰੀ ਹੋ ਗਈ ਹੈ ਵੀ ਮੈਂ ਰਾਤ ਨੂੰ ਵੀ ਲੈਕਚਰ ਕਰਨੇ ਸ਼ੁਰੂ ਕਰ ਦਿੰਦਾ ਉੱਠ ਕੇ। ਤੁਸੀਂ ਕਹੋਗੇ ਉਹ ਕਿਵੇਂ? ਵੀ ਸੁਪਨੇ ਵੀ ਮੈਨੂੰ ਉਹੋ ਜਿਹੇ ਆਉਣ ਲੱਗ ਪਏ। 19 ਚ ਜਿਹੜੇ ਕਰੋਨਾ ਨੇ ਆ ਕੇ ਦਸਤਕ ਦਿੱਤੀ, ਮੇਰੇ ਘਰੇ ਵੀ ਆਇਆ ਤੇ ਮੇਰੀ ਵਾਈਫ ਨੂੰ ਹੋਇਆ, ਮਰਨ ਕਿਨਾਰਿਓਂ ਮੈਂ ਚੱਕ ਕੇ ਲਿਆਇਆ ਤੇ ਮੈਨੂੰ ਵੀ ਹੋਇਆ। ਪਰ ਫੇਰ ਵੀ ਮੈਂ ਉਹਦਾ ਧੰਨਵਾਦ ਕਰਦਾ ਸਟੇਜਾਂ ਤੇ ਆ ਕੇ ਵੀ ਜੇ ਤੂੰ ਨਾ ਆਉਂਦਾ, ਲੋਕਾਂ ਨੂੰ ਬੜਾ ਜਗਾਤਾ ਉਹਨੇ ਇੱਕ ਵਾਰ ਆ ਕੇ। ਵੀ ਇੱਕ ਇਹ ਵੀ ਸਮਾਂ ਹੁੰਦਾ ਹੈ ਜਦੋਂ ਇੱਕ ਬੰਦੇ ਤੋਂ ਲੈ ਕੇ ਜਹਾਜ਼ ਤੱਕ ਰੁਕ ਜਾਂਦਾ ਹੈ ਤੇ 200 ਕਿਲੋਮੀਟਰ ਦੂਰ ਸਾਡੇ ਇੱਥੋਂ ਜਿਹੜੇ ਪਹਾੜ ਆ, ਉਹ ਵੀ ਸਾਨੂੰ ਜਲੰਧਰ ਤੋਂ ਆ ਜਿਹੜੇ ਉਹ ਮੈਕਲੋਡਗੰਜ ਵਗੈਰਾ ਦੇ ਦਿਸਣ ਲੱਗ ਪੈਂਦੇ ਆ। ਅਸੀਂ ਆਪਣੀ ਜ਼ਿੰਦਗੀ 'ਚ ਕੁਛ ਸਮਝਿਆ ਹੀ ਨਹੀਂ ਗਾ ਵੀ ਅਸੀਂ ਜੀ ਕਿਉਂ ਰਹੇ ਹਾਂ, ਜੀਵਨ ਸ਼ੈਲੀ ਸਾਡੀ ਇਸ ਤਰ੍ਹਾਂ ਦੀ ਹੋ ਗਈ। ਅਸੀਂ ਜਿਹੜੀ ਚੰਗੀ ਗੱਲ ਆ, ਉਹ ਸਟੇਜਾਂ ਤੋਂ ਸੁਣਨਾ ਹੀ ਨਹੀਂ ਚਾਹੁੰਦੇ। ਮੈਂ ਸਕੂਲਾਂ 'ਚ ਜਾਂਦਾ, ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਅੱਗੇ ਜਾ ਕੇ ਮਾਫੀ ਬੱਚਿਆਂ ਦੇ ਅੱਗੇ ਮੰਗਦਾ ਵੀ ਤੁਹਾਡੇ ਤੋਂ ਅੱਜ ਮੈਂ ਤੁਹਾਡੀ ਮਾਫੀ ਮੰਗਣਾ ਹੈ, ਜਿਹੜਾ ਸਾਡੀ ਪੀੜ੍ਹੀ ਨੇ ਜੋ ਕੁਛ ਕਰਤਾ, ਉਹ ਤੁਸੀਂ ਨਾ ਕਰਿਓ। ਹੁਣ ਵੀ ਆਪਾਂ ਦੇਖਦੇ ਆਂ, ਬਹੁਤੇ ਬੰਦੇ ਆਪਣੀਆਂ ਗੱਲਾਂ 'ਚ ਮਸਤ ਹੋਏ ਵੇ ਆ। ਮੈਂ ਪਿੱਛੇ ਜਿਹੇ ਕਿ ਜਦੋਂ ਮੈਂ ਛੋਟਾ ਹੁੰਦਾ ਸੀ ਇੱਕ ਲਾਲ ਚੰਦ ਯਮਲੇ ਜੱਟ ਦਾ ਗਾਣਾ ਸੁਣਦਾ ਸੀ, ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਛ ਨਹੀਂ ਜਹਾਨ ਚੋਂ ਖੱਟਿਆ, ਤੇ ਖੱਟਿਆ ਵੀ ਕੁਛ ਨਹੀਂ। ਘਰੇ 5 ਰੁਪਈਆਂ ਦਾ ਠੋਲੂ ਗੁੰਮ ਹੋ ਜੇ, ਉਹਨੂੰ ਲੱਭਣ ਵਾਸਤੇ ਆਪਾਂ ਸਾਰੇ ਬੈੱਡ ਵੀ ਉੱਧਰ ਕਰ ਦਿੰਦੇ ਆ ਤੇ ਇੱਧਰੋਂ ਹਿਲਾ ਦਿੰਦੇ ਆ, 200 ਰੁਪਈਏ ਦੀ ਦਿਹਾੜੀ ਪਾ ਦਿੰਦੇ ਆ 5 ਰੁਪਈਆਂ ਦੇ ਠੋਲੂ ਪਿੱਛੇ। 100 ਸਾਲ ਦੀ ਉਮਰ ਨੂੰ 60 ਸਾਲਾਂ ਤੇ ਲੈ ਆਏ ਆ ਤੇ 10 ਮਿੰਟ ਸ਼ਮਸ਼ਾਨ ਘਾਟ ਜਾਂਦੇ ਆ, ਉੱਥੇ ਰੋਂਦਿਆਂ ਵਰਗਾ ਮੂੰਹ ਕਰਕੇ ਤੇ ਮੁੜ ਕੇ ਕਹਿ ਦਿੰਦੇ ਇਹੀ ਆਪਣੇ ਵਾਲਾ ਹੋਣਾ, ਫੇਰ ਆ ਕੇ ਭੁੱਲ ਜਾਂਦੇ ਆ। ਕਿਉਂਕਿ ਆਪਾਂ ਉਧਰਲੇ ਪਾਸੇ ਜਾ ਹੀ ਨਹੀਂ ਰਹੇ ਜਿਹੜੇ ਪਾਸੇ ਆਪਾਂ ਨੂੰ ਜ਼ਿੰਦਗੀ ਜਿਉਣੀ ਚਾਹੀਦੀ ਹੈ। ਜਿਹੜੇ ਕਾਕਿਆਂ ਵਾਸਤੇ ਮਹਿਲ ਮਨਾਰੇ ਇਕੱਠੇ ਕਰੀ ਜਾਂਦੇ ਆ, ਕਰਾਈ ਜਾਂਦੇ ਆ, ਉਹ ਉਹਨੂੰ ਪੱਕੇ ਕਰੀ ਜਾਂਦੇ ਆ। ਕਦੇ ਕੀ ਸੋਚਿਆ ਵੀ ਉਹਨਾਂ ਦਾ ਆਪਣੀ ਜ਼ਿੰਦਗੀ ਤੇ ਕੀ ਅਸਰ ਪੈ ਰਿਹਾ ਹੈ? ਘਰੇ ਸਾਡਾ ਕਾਕਾ ਜੀ ਟਰਾਲੀ ਬੈਕ ਲਾਉਂਦਾ, ਇੱਕ ਦਰਖਤ ਅੱਗੇ ਆ ਜਾਂਦਾ, ਟਰੈਕਟਰ ਜੇ ਸਟਾਰਟ ਹੁੰਦਾ ਹੈ, ਉਹ ਜਿਹੜਾ 5-7 ਸਾਲਾਂ ਦਾ ਬੂਟਾ ਕੁਦਰਤੀ ਟਰਾਲੀ ਦੇ ਨਾਲ ਲੱਗ ਗਿਆ, ਉਹਨੂੰ ਪੱਟ ਦਿੰਦਾ ਪਹਿਲਾਂ ਕੁਹਾੜੀ ਨਾਲ। ਜਿਹੜਾ ਸਾਡਾ ਜੀਵਨ ਹੈ, ਉਹਨੂੰ ਅਸੀਂ ਇੰਨਾ ਗਲਤ ਕਰ ਲਿਆ, ਇੱਕ ਦੂਜੇ ਦੇ ਮਗਰ, ਰੀਸ ਦੇ ਮਗਰ ਘੜੀਸ ਪਾਤੀ। ਪਰ ਕਦੇ ਸੋਚਿਆ ਵੀ ਜਿਹੜਾ ਸਾਡਾ ਸਾਥੀ, ਸਾਡਾ ਉਹ ਸਾਥੀ, ਜਦੋਂ ਮੈਂ ਪੈਦਾ ਹੋਇਆ ਤਾਂ ਪਤਾ ਲੱਗ ਗਿਆ ਸਾਡੇ ਰਿਸ਼ਤੇਦਾਰਾਂ ਨੂੰ ਇਹ ਮੁੰਡਾ ਪੈਦਾ ਹੋਇਆ, ਤਾਂ ਮੇਰੇ ਪਿਓ ਨੇ ਤੇ ਮੇਰੀ ਮਾਂ ਨੇ ਤਾਂ ਖੁਸ਼ ਹੋਣਾ ਸੀ, ਮੇਰੀ ਭੂਆ ਵੀ ਖੁਸ਼ ਹੋਈ, ਭਤੀਜੇ ਵੀ ਖੁਸ਼ ਹੋਏ, ਜਿਹੜੇ ਕੋਈ ਸਾਡੇ ਆਂਢ ਗੁਆਂਢ ਚੋਂ ਲੱਗਦੇ ਸੀ, ਚਾਚੇ ਤਾਏ ਵੀ ਖੁਸ਼ ਹੋਏ, ਪਰ ਉਦੋਂ ਇੱਕ ਚੀਜ਼ ਰੋਈ, ਉਹਨੇ ਧਾਹਾਂ ਮਾਰੀਆਂ ਉਸ ਟਾਈਮ ਤੇ।
ਉਸ ਟਾਈਮ ਤੇ ਉਹਨੇ ਇਹ ਧਾਹਾਂ ਮਾਰੀਆਂ। ਕੌਣ ਸੀ ਉਹ ਚੀਜ਼? ਉਹ ਸੀ ਰੁੱਖ, ਵੀ ਜਿੱਦੇ ਇਹ ਮਰੂਗਾ ਨਾ, ਉੱਦੇ ਮੈਨੂੰ ਲੈ ਕੇ ਜਾਊਗਾ। ਜਿਹੜੇ ਰਿਸ਼ਤਿਆਂ ਦੀ ਖਾਤਰ ਅਸੀਂ ਇੰਨਾ ਪਿਆਰ ਵਿਖਾਈ ਜਾਂਦੇ ਹਾਂ, ਉਹ ਤਾਂ ਸਾਡੇ ਦੁਨਿਆਵੀ ਹੈ। ਕਦੇ ਸੋਚਿਆ ਅਸੀਂ ਵੀ ਅਸਲੀ ਸਾਥੀ ਸਾਡਾ ਕਿਹੜਾ ਹੈ? ਸਾਨੂੰ ਸਾਹ ਦਿੰਦਾ ਹੈ, ਸਾਡੀ ਉਮਰ ਵਧਾਉਂਦਾ ਹੈ, ਬਿਮਾਰੀਆਂ ਤੋਂ ਨਿਜਾਤ ਦਿਵਾਉਂਦਾ ਹੈ। ਕਰੋਨਾ 'ਚ ਸਾਰਾ ਪ੍ਰਦੂਸ਼ਣ ਹੈ ਜਿਹੜਾ, ਉਹ ਬੰਦ ਹੋ ਗਿਆ ਸੀ, ਜਦੋਂ ਗੱਡੀਆਂ ਤੇ ਸਭ ਕੁਝ ਬੰਦ ਹੋ ਗਿਆ। ਕੋਈ ਡਾਕਟਰ ਦੇ ਘਰੇ ਗਿਆ? ਕਿਸੇ ਦੇ ਕੋਈ ਬਿਮਾਰ ਹੋਇਆ? ਕਿਸੇ ਦੇ ਢਿੱਡ 'ਚ ਗੋਲਾ ਉੱਠਿਆ? ਕਿਸਾਨ ਵੀਰੋ, ਇਹ ਸਿਰਫ ਇੱਧਰ ਕਿਸਾਨ ਵੀਰ ਨੇ ਆਪਣੇ ਸਵਾਲ ਰੱਖਿਆ ਹੈ। ਇਹ ਸਿਰਫ ਆਪਣੀ ਅੱਜ ਬੈਠ ਕੇ ਇੱਕ ਮੰਥਨ ਹੈ, ਚਿੰਤਨ ਹੈ ਵੀ ਆਪਾਂ ਜਿਹੜੇ ਹੈਗੇ ਐ, ਇੱਕੋ ਇੱਕ ਜੰਗਲਾਤ ਤੇ ਛੱਡ ਕੇ ਗੱਲ ਨੂੰ ਵੀ ਨਹੀਂ ਚੱਲਦਾ ਕੰਮ। ਜਿਹੜਾ ਮੇਰਾ ਕਹਿਣ ਦਾ ਮਤਲਬ ਹੈ, ਜਿਹੜਾ ਲੰਬੇ ਦੀ ਗੱਲ ਹੈ, ਕੋਈ ਗੱਲ ਨਹੀਂ, ਤੁਹਾਡੇ ਨਾਲ ਮੈਂ ਆ ਕੇ ਤੁਹਾਡੀਆਂ, ਠੀਕ ਹੈ, ਤੁਹਾਨੂੰ ਲੈਕਚਰ ਨਹੀਂ ਬਹੁਤਾ ਚੰਗਾ ਲੱਗਦਾ, ਪਰ ਮੇਰੀ ਜਿਹੜੀ ਆਦਤ ਆ, ਮੈਂ ਤੁਹਾਨੂੰ ਜਿੱਥੇ ਲਿਜਾਣਾ ਚਾਹੁੰਦਾ ਉਹੀ ਹੈ, ਉਹ ਸੁਣ ਲਓਗੇ। ਸਾਰਾ ਸਾਰਾ ਕੁਝ ਦੱਸਦੇ ਆ। ਇਹ ਜੰਗਲਾਤ ਦਾ ਕੰਮ, ਇਹ ਡਾਕਟਰ ਸਾਹਿਬ ਦੱਸਣਗੇ। ਸੋ ਚਲੋ। ਸੋ ਇਹ ਸੱਚਾਈਆਂ ਜਿਹੜੀਆਂ ਤੁਹਾਡੇ ਨਾਲ ਗੱਲ ਕਰਦੇ ਆ, ਆਪਾਂ ਅੰਦਰੋਂ ਜਗਾਉਣਾ ਹੈ, ਲਹਿਰ ਬਣਾਉਣੀ ਹੈ। ਮੈਂ ਕੁਛ ਨਹੀਂ, ਤੁਹਾਨੂੰ ਨਾਲ ਲੈ ਕੇ ਚੱਲਣ ਵਾਲਾ ਬੰਦਾ ਹੈ ਮੇਰਾ। ਮੈਂ ਤੁਹਾਨੂੰ ਨਾਲ ਲੈ ਕੇ ਚੱਲਣ ਵਾਲਾ ਬੰਦਾ ਹੈ ਤੁਹਾਡੇ। ਮੈਂ ਕਿਸਾਨ ਦਾ ਬੇਟਾ ਹਾਂ।